ਸੋ ਖੁਦ ਨੂੰ ਸਿਹਤਮੰਦ ਰੱਖਣ ਦੇ ਲਈ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਆਪਣੀ ਡਾਈਟ ਵਿੱਚ ਕੀ ਲਈਏ, ਤਾਂ ਸਭ ਤੋਂ ਪਹਿਲਾਂ protein ਦੇ ਉੱਪਰ ਅਸੀਂ ਫੋਕਸ ਕਰਨ ਦੀ ਗੱਲ ਜ਼ਰੂਰ ਕਰਦੇ ਹੀ ਹਾਂ। protein ਸਾਡੀ ਬਾਡੀ ਦੇ ਹਰੇਕ ਤਰ੍ਹਾਂ ਦੇ ਟਿਸ਼ੂ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਰੀਰ ਦੀ ਕਿਸੇ ਤਰ੍ਹਾਂ ਦੀ ਮੁਰੰਮਤ ਹੋ ਰਹੀ ਹੈ, ਸਰੀਰ ਦੀ ਗਰੋਥ ਦੀ ਗੱਲ ਕਰੀਏ ਜਾਂ ਫਿਰ ਵੱਧਦੀ ਉਮਰ ਦੇ ਨਾਲ ਨਾਲ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੀ ਸਕਿਨ ਜਿਹੜੀ ਹੈ ਡਲ ਪੈਣੀ ਸ਼ੁਰੂ ਹੋ ਗਈ ਹੈ, ਵਾਲ ਝੜਨੇ ਸ਼ੁਰੂ ਹੋ ਗਏ ਨੇ, ਤਾਂ ਕਿਤੇ ਨਾ ਕਿਤੇ ਉਹ ਨਿਸ਼ਾਨੀ ਇਹ ਜ਼ਰੂਰ ਹੈ ਕਿ ਤੁਹਾਡੀ ਡਾਈਟ ਵਿੱਚ protein ਦੀ ਕਮੀ ਵੀ ਲਗਾਤਾਰ ਹੋ ਰਹੀ ਹੈ, ਜਿਸ ਦੇ ਨਾਲ ਬਾਡੀ ਦੇ ਵਿੱਚ ਵੀ ਤੁਹਾਡੇ protein ਦੀ ਕਮੀ ਹੋ ਰਹੀ ਹੈ। ਸੋ ਬਹੁਤ ਇੱਕ ਅਸੀਂ ਗੱਲ ਕਰੀਏ ਤਾਂ ਜਦੋਂ ਅਸੀਂ ਵੈਜੀਟੇਰੀਅਨ ਡਾਈਟ ਦੀ ਗੱਲ ਕਰੀਏ ਤਾਂ ਉਸ ਵਿੱਚ protein ਕਿਤੇ ਨਾ ਕਿਤੇ ਘੱਟ ਰਹਿ ਜਾਂਦੇ ਨੇ, ਕਿਉਂਕਿ 9 ਐਸੈਂਸ਼ੀਅਲ ਅਮੀਨੋ ਐਸਿਡ ਜਿਹੜੇ ਨੇ ਉਹ ਨਾਨ ਵੈਜੀਟੇਰੀਅਨ ਡਾਈਟ ਵਿੱਚ ਤਾਂ ਆਸਾਨੀ ਨਾਲ ਮਿਲ ਜਾਂਦੇ ਨੇ, ਪਰ ਜਿਹੜੇ ਵੈਜੀਟੇਰੀਅਨ ਹੁੰਦੇ ਨੇ ਉਹ ਇਸ ਗੱਲ ਦਾ ਧਿਆਨ ਨਹੀਂ ਰੱਖਦੇ ਕਿ ਜਿਹੜੇ 9 ਜ਼ਰੂਰੀ ਅਮੀਨੋ ਐਸਿਡ ਨੇ, ਜਿਸ ਦੇ ਨਾਲ protein, ਅਲੱਗ-ਅਲੱਗ ਤਰ੍ਹਾਂ ਦੇ ਜੋ protein ਸਾਡੀ ਬਾਡੀ ਵਿੱਚ ਬਣਦੇ ਆ, ਉਹਨਾਂ ਵਿੱਚੋਂ ਸਭ ਤੋਂ ਖਾਸ ਹੈ collagen. collagen ਸਾਡੀ ਸਕਿਨ ਦੇ ਲਈ, ਸਾਡੇ ਹੇਅਰਸ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਬਹੁਤ ਤਰ੍ਹਾਂ ਦੇ ਕੰਮ ਜੋ ਹੈ collagen ਦੇ ਨਾਲ ਬਣਦੇ ਨੇ। ਅੱਜ ਕੱਲ੍ਹ ਤਾਂ ਅਸੀਂ ਦੇਖਦੇ ਹਾਂ ਕਈ ਤਰ੍ਹਾਂ ਦੇ ਪ੍ਰੋਡਕਟ ਜੋ ਹੈ ਮਾਰਕੀਟ ਵਿੱਚ collagen ਦੇ ਨਾਮ ਤੋਂ ਆ ਰਹੇ ਨੇ, ਪਰ ਜੇਕਰ ਤੁਸੀਂ ਜੋ ਮੈਂ ਅੱਜ ਤੁਹਾਨੂੰ ਦਾਲਾਂ ਬਾਰੇ ਦੱਸਣ ਜਾ ਰਹੀ ਹਾਂ, ਪੰਜ ਦਾਲਾਂ ਤੁਸੀਂ ਆਪਣੀ ਡਾਈਟ ਵਿੱਚ ਲੈ ਲੈਂਦੇ ਹੋ ਤਾਂ ਤੁਹਾਨੂੰ 9 ਐਸੈਂਸ਼ੀਅਲ ਅਮੀਨੋ ਐਸਿਡ ਮਿਲ ਜਾਣਗੇ, ਪ੍ਰੋਪਰ protein ਉਸ ਦੇ ਨਾਲ ਮਿਲ ਰਿਹਾ ਹੈ ਔਰ collagen ਉਸ ਦੇ ਨਾਲ ਚੰਗੀ ਮਾਤਰਾ ਵਿੱਚ ਜ਼ਰੂਰ ਬਣਨ ਜਾ ਰਿਹਾ ਹੈ। ਅਖੀਰ ਦੇ ਵਿੱਚ ਆਪਾਂ ਵਿਟਾਮਿਨ B12 ਦੀ ਵੀ ਗੱਲ ਜ਼ਰੂਰ ਕਰਾਂਗੇ ਹੀ, ਕਿਉਂਕਿ ਅਸੀਂ ਦੇਖਦੇ ਹਾਂ ਬਹੁਤ ਸਾਰੇ ਹੈਲਥ ਇਸ਼ੂਜ਼ ਜੋ ਹੈ ਵਿਟਾਮਿਨ B12 ਦੀ ਕਮੀ ਦੇ ਨਾਲ ਵੀ ਹੁੰਦੇ ਨੇ। ਇੱਥੇ ਵੀ ਅਗਰ ਆਪਾਂ ਗੱਲ ਕਰੀਏ ਤਾਂ ਜਿਹੜੇ ਨਾਨ ਵੈਜੀਟੇਰੀਅਨ ਨੇ, ਮਾਸਾਹਾਰੀ ਲੋਕ ਹੁੰਦੇ ਨੇ, ਉਹਨਾਂ ਨੂੰ ਤਾਂ ਨਾਨ ਵੈਜੀਟੇਰੀਅਨ ਡਾਈਟ ਵਿੱਚੋਂ ਵਿਟਾਮਿਨ B12 ਵੀ ਚੰਗੀ ਤਰ੍ਹਾਂ ਮਿਲ ਜਾਂਦਾ ਹੈ, ਪਰ ਗੱਲ ਆਉਂਦੀ ਹੈ ਵੈਜੀਟੇਰੀਅਨਸ ਦੀ, ਸੋ ਉਹਨਾਂ ਵਿੱਚ ਵਿਟਾਮਿਨ B12 ਦੀ ਕਮੀ ਜ਼ਰੂਰ ਦੇਖੀ ਜਾਂਦੀ ਹੈ। ਜ਼ਰੂਰ ਦੱਸਾਂਗੀ ਕਿ ਵਿਟਾਮਿਨ B12 ਨੂੰ ਵੀ ਤੁਸੀਂ ਚੰਗੀ ਤਰ੍ਹਾਂ ਨਾਲ ਆਪਣੀ ਡਾਈਟ ਵਿੱਚ ਕਿਵੇਂ ਜੋ ਹੈ ਸ਼ਾਮਿਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਦੇਖੋ, ਪੰਜ ਦਾਲਾਂ ਬਾਰੇ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਹੀ, ਜਿਸ ਦੇ ਨਾਲ ਤੁਹਾਨੂੰ ਚੰਗੀ ਮਾਤਰਾ ਵਿੱਚ protein ਔਰ ਜਿਹੜੇ 9 ਐਸੈਂਸ਼ੀਅਲ ਅਮੀਨੋ ਐਸਿਡਸ ਨੇ, ਇਹਨਾਂ ਨੂੰ ਮਿਲਾ ਕੇ ਤੁਹਾਨੂੰ ਜ਼ਰੂਰ ਮਿਲ ਸਕਦੇ ਨੇ। ਔਰ ਅਗਰ ਆਪਾਂ ਗੱਲ ਕਰੀਏ ਇਸ ਖਾਸੀਅਤ ਦੀ ਕਿ ਦਾਲਾਂ ਖਾਣ ਦੇ ਸਾਨੂੰ ਕੀ ਫਾਇਦੇ ਮਿਲਦੇ ਨੇ, ਤਾਂ ਦੇਖੋ, ਦਾਲ ਦੇ ਤੋਂ ਸਾਨੂੰ protein ਤਾਂ ਮਿਲਦਾ ਹੀ ਹੈ ਜੋ ਅਸੀਂ ਗੱਲ ਕਰਦੇ ਹਾਂ, ਨਾਲ ਦੀ ਨਾਲ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਿੱਚ ਵੀ ਦਾਲ ਬਹੁਤ ਚੰਗਾ ਕੰਮ ਕਰਦੀ ਹੈ। ਅਗਰ ਕਿਸੇ ਨੇ ਆਪਣਾ ਮੋਟਾਪਾ ਘਟਾਉਣਾ ਹੈ ਤਾਂ ਵੀ ਦਾਲ ਤੁਹਾਡੀ ਬਹੁਤ ਮਦਦ ਕਰੇਗੀ, ਕਿਉਂਕਿ ਇਸ ਵਿੱਚ fibre, magnesium, potassium, folic acid, iron, ਇਹ ਸਭ ਕੁਝ ਮਿਲ ਰਿਹਾ ਹੁੰਦਾ ਹੈ। ਔਰ ਜਦੋਂ ਅਸੀਂ protein ਚੰਗੀ ਮਾਤਰਾ ਵਿੱਚ ਖਾ ਰਹੇ ਹੁੰਦੇ ਹਾਂ ਤਾਂ ਫੈਟ ਆਪਣੇ ਆਪ ਬਾਡੀ ਚੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਮੋਟਾਪਾ ਅੱਜਕੱਲ ਤਾਂ ਹੀ ਸਭ ਦੇ ਅੰਦਰ ਵੇਖਣ ਨੂੰ ਮਿਲ ਰਿਹਾ ਹੈ, ਖਾਸ ਤੌਰ ਤੇ ਉਹਨਾਂ ਦੇ ਵਿੱਚ ਜਿਨ੍ਹਾਂ ਦੀ ਡਾਈਟ ਵਿੱਚ protein ਬਹੁਤ ਘੱਟ ਹੈ। ਸੋ protein ਚੰਗੀ ਮਾਤਰਾ ਵਿੱਚ ਆਪਣੀ ਡਾਈਟ ਵਿੱਚ ਅਗਰ ਰੱਖਣਾ ਹੈ ਔਰ ਤੁਸੀਂ ਵੈਜੀਟੇਰੀਅਨ ਹੋ ਤਾਂ ਤੁਸੀਂ ਦਾਲਾਂ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਰੱਖਣਾ ਹੈ। ਔਰ ਇੱਕ ਗੱਲ ਦਾ ਧਿਆਨ ਜ਼ਰੂਰ ਤੁਸੀਂ ਹਮੇਸ਼ਾ ਰੱਖਣਾ ਹੈ ਕਿ ਜਦੋਂ ਵੀ ਦਾਲ ਤੁਸੀਂ ਬਣਾਣੀ ਹੈ ਤਾਂ ਉਸ ਨੂੰ ਤੁਸੀਂ ਭਿਗੋ ਕੇ, ਭਿਉਂ ਕੇ ਰੱਖਣਾ ਹੈ, ਉਸ ਤੋਂ ਬਾਅਦ ਹੀ ਦਾਲ ਬਣਾਣੀ ਹੈ। ਅੱਜ ਕੱਲ ਅਸੀਂ ਦੇਖਦੇ ਹਾਂ ਕਿ ਪ੍ਰੈਸ਼ਰ ਕੁੱਕਰ ਨੇ, ਥੋੜੀ ਦੇਰ ਭਿਓਈ, ਅਗਰ ਨਹੀਂ ਵੀ ਭਿਓਈ, ਅਸੀਂ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਕੇ ਸੀਟੀ ਵਜਵਾਉਂਦੇ ਹਾਂ ਔਰ ਕਹਿੰਦੇ ਹਾਂ ਜੀ ਦਾਲ ਪੱਕ ਗਈ, ਪਰ ਅਜਿਹਾ ਬਿਲਕੁਲ ਵੀ ਨਹੀਂ ਤੁਸੀਂ ਕਰਨਾ। ਜਦੋਂ ਅਸੀਂ ਦਾਲ ਨੂੰ ਭਿਉਂ ਕੇ ਰੱਖਦੇ ਹਾਂ ਤਾਂ ਉਸ ਤੋਂ ਬਾਅਦ ਜੋ ਹੈ ਐਕਟਿਵ ਹੋ ਜਾਂਦੀ ਹੈ, ਦਾਲ ਦੇ ਜਿਹੜੇ ਪੋਸ਼ਕ ਤੱਤ ਨੇ ਉਹ ਐਕਟਿਵ ਹੋ ਜਾਂਦੇ ਨੇ, ਉਸ ਤੋਂ ਬਾਅਦ ਹੀ ਦਾਲ ਖਾਏ ਦਾ ਸਾਨੂੰ ਫਾਇਦਾ ਹੁੰਦਾ। ਉਸ ਤੋਂ ਇਲਾਵਾ ਅਗਰ ਅਸੀਂ ਬਿਨਾਂ ਦਾਲ ਨੂੰ ਭਿਓਏ ਹੀ ਦਾਲ ਬਣਾ ਲੈਂਦੇ ਹਾਂ ਤਾਂ ਉਸ ਦੇ ਨਾਲ ਸਰੀਰ ਨੂੰ ਕਈ ਤਰ੍ਹਾਂ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ, ਜਿਸ ਵਿੱਚ ਬਲੋਟਿੰਗ, ਗੈਸ ਬਣਨਾ ਵੀ ਇੱਕ ਅਸੀਂ ਦਿੱਕਤ ਮੰਨ ਸਕਦੇ ਹਾਂ। ਸੋ ਦਾਲਾਂ ਖਾਣ ਦੇ ਨਾਲ ਜਿੱਥੇ ਬੀਪੀ ਕੰਟਰੋਲ ਹੁੰਦਾ ਹੈ, ਨਾਲ ਦੀ ਨਾਲ ਇਮਿਊਨਿਟੀ ਤੁਹਾਡੀ ਵਧੀਆ ਬਣੀ ਰਹਿੰਦੀ ਹੈ ਔਰ ਤੁਹਾਡਾ ਜਿਹੜਾ weight manage ਕਰਨ ਨੂੰ ਵੀ ਤੁਸੀਂ ਇਸ ਨੂੰ ਵਰਤ ਸਕਦੇ ਹੋ। ਜਿਨ੍ਹਾਂ ਨੇ ਆਪਣਾ ਭਾਰ ਘਟਾਉਣਾ ਹੈ, ਅਗਰ ਰਾਤ ਦੇ ਸਮੇਂ ਉਹ ਮਿਕਸ ਦਾਲਾਂ ਬਣਾ ਕੇ ਖਾ ਲੈਂਦੇ ਨੇ ਤਾਂ ਉਹਨਾਂ ਨੂੰ ਚੰਗੀ ਮਾਤਰਾ ਵਿੱਚ ਔਰ ਚੰਗੀ ਕੁਆਲਿਟੀ ਦਾ ਜੋ protein ਹੈ ਉਸ ਤੋਂ ਜ਼ਰੂਰ ਮਿਲ ਜਾਂਦਾ। ਦੇਖੋ, protein ਸਾਡੀ ਬਾਡੀ ਲਈ ਇੰਨਾ ਜ਼ਿਆਦਾ ਜ਼ਰੂਰੀ ਹੈ ਕਿ ਸਾਡੀ ਪੂਰੀ ਡਾਈਟ ਦਾ 20% ਜਿਹੜੀ ਕੈਲਰੀ ਹੈ ਉਹ ਸਾਨੂੰ protein ਤੋਂ ਹੀ ਮਿਲਣੀ ਚਾਹੀਦੀ ਹੈ। ਤਾਂ ਹੀ ਅਗਰ ਤੁਸੀਂ ਡੇਲੀ ਜਿਹੜਾ ਖਾਣਾ ਖਾਧਾ ਉਸਦਾ 20% ਉਸਦੇ ਵਿੱਚ ਤੁਸੀਂ protein ਸ਼ਾਮਿਲ ਕੀਤਾ ਸੀ ਤਾਂ ਤੁਹਾਡੀ ਬਾਡੀ ਦੇ ਜਿੰਨੇ ਵੀ ਕੰਮ ਨੇ protein ਨਾਲ ਜੁੜੇ ਹੋਏ ਉਹ ਪੂਰੇ ਹੋ ਪਾਉਂਦੇ ਨੇ। ਨਹੀਂ ਤਾਂ ਕੀ ਹੁੰਦਾ ਹੈ ਕਿ protein ਦੀ ਡੈਫੀਸ਼ੀਐਂਸੀ ਹੁੰਦੀ ਜਾਂਦੀ ਹੈ ਔਰ ਸਾਡੇ ਟਿਸ਼ੂਜ਼ ਕਮਜ਼ੋਰ ਹੁੰਦੇ ਜਾਂਦੇ ਨੇ। ਔਰ ਅਸੀਂ ਦੇਖਦੇ ਹਾਂ ਨਾ, ਜਿਵੇਂ ਵੱਧਦੀ ਉਮਰ ਦੇ ਨਾਲ ਨਾਲ, ਜੋ ਮੈਂ ਪਹਿਲਾਂ ਵੀ ਗੱਲ ਕਰਕੇ ਹਟੀ ਹਾਂ, ਕਿ ਚਿਹਰੇ ਤੇ ਰੁੱਖਾਪਨ, ਮੁਰਝਾਇਆ ਚਿਹਰਾ, ਬਾਲ ਝੜਨੇ, ਸਕਿਨ ਬੇਜਾਨ, ਇਹ ਸਭ ਚੀਜ਼ਾਂ ਨਿਸ਼ਾਨੀਆਂ ਹੁੰਦੀਆਂ ਕਿ ਤੁਹਾਡੀ ਡਾਈਟ ਵਿੱਚ protein ਘਟ ਰਿਹਾ ਹੈ, ਜਿਸ ਕਰਕੇ ਤੁਹਾਡੀ ਬਾਡੀ ਦੇ ਵਿੱਚ ਵੀ protein ਘਟ ਰਿਹਾ। ਬਾਹਾਂ ਲੱਤਾਂ ਦੇ ਵਿੱਚ ਜਿਹੜੀ ਦਰਦ ਹੁੰਦੀ ਰਹਿੰਦੀ ਹੈ, ਇਹ ਵੀ ਇੱਕ ਕਾਰਨ ਬਣ ਜਾਂਦਾ। ਨਾਲ ਦੀ ਨਾਲ ਵਿਟਾਮਿਨ B12 ਦੀ ਵੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਵਿਟਾਮਿਨ B12 ਵੀ ਪੂਰਾ ਹੋਣਾ ਬਹੁਤ ਜ਼ਰੂਰੀ ਹੈ। ਸੋ ਜਦੋਂ ਅਸੀਂ ਪਲਾਂਟ ਬੇਸਡ protein ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ 9 ਐਸੈਂਸ਼ੀਅਲ ਅਮੀਨੋ ਐਸਿਡਸ ਵਿੱਚੋਂ ਕੋਈ ਨਾ ਕੋਈ ਇੱਕ ਅਮੀਨੋ ਐਸਿਡ ਦੀ ਕਮੀ ਰਹਿ ਜਾਂਦੀ ਹੈ। ਤੇ ਜਿਹੜੀ ਆਪਾਂ ਨਾਨ ਵੈਜੀਟੇਰੀਅਨ ਦੀ ਗੱਲ ਕਰਦੇ ਹਾਂ, ਡਾਈਟ ਦੀ ਗੱਲ ਕਰਦੇ ਹਾਂ, ਤਾਂ ਉਸ ਦੇ ਵਿੱਚ ਸਾਨੂੰ 9 ਐਸੈਂਸ਼ੀਅਲ ਅਮੀਨੋ ਐਸਿਡ ਮਿਲ ਜਾਂਦੇ ਨੇ। ਪਰ ਇੱਥੇ ਆਪਾਂ ਇਹ ਧਿਆਨ ਰੱਖ ਸਕਦੇ ਹਾਂ ਵੈਜੀਟੇਰੀਅਨ ਡਾਈਟ ਦੇ ਵਿੱਚ ਕਿ ਅਸੀਂ ਬਦਲ-ਬਦਲ ਕੇ ਚੀਜ਼ਾਂ ਕੁਝ ਇਸ ਤਰੀਕੇ ਨਾਲ ਸ਼ਾਮਿਲ ਕਰੀਏ ਜਾਂ ਕੰਬੀਨੇਸ਼ਨ ਇਸ ਤਰੀਕੇ ਨਾਲ ਬਣਾਈਏ ਕਿ ਜਿਹੜੇ 9 ਐਸੈਂਸ਼ੀਅਲ ਜ਼ਰੂਰੀ ਜਿਹੜੇ ਅਮੀਨੋ ਐਸਿਡ ਨੇ ਉਹ ਸਾਨੂੰ ਜ਼ਰੂਰ ਮਿਲਦੇ ਰਹਿਣ ਤੇ ਸਾਡੀ ਬਾਡੀ ਹੈਲਦੀ ਜ਼ਰੂਰ ਰਹਿ ਸਕੇ। ਸੋ ਆਪਾਂ ਗੱਲ ਕਰ ਰਹੇ ਹਾਂ ਕਿ ਕਿਹੜੀਆਂ ਉਹ ਪੰਜ ਦਾਲਾਂ ਨੇ ਜਿਸ ਤੋਂ ਤੁਹਾਨੂੰ ਚੰਗੀ ਕੁਆਲਿਟੀ ਦਾ protein ਔਰ ਹੋਰ ਵੀ ਢੇਰੋਂ ਸਾਰੇ ਗੁਣ, ਜਿਵੇਂ ਕਿ magnesium, potassium, vitamin B12, vitamin A, ਇਹ ਸਾਰੇ ਚੰਗੇ ਤੱਤ ਤੁਹਾਨੂੰ ਉਸ ਤੋਂ ਮਿਲ ਸਕਦੇ ਨੇ। ਸਭ ਤੋਂ ਪਹਿਲਾਂ ਦੇਖੋ, ਜਿਹੜੀ ਸਭ ਘਰਾਂ ਦੇ ਵਿੱਚ ਹੀ ਪਸੰਦ ਕੀਤੀ ਜਾਂਦੀ ਹੈ, ਹਰੀ ਮੂੰਗੀ ਦੀ ਦਾਲ। ਜੀ ਹਾਂ, ਇਹ ਬਹੁਤ ਹੀ ਵਧੀਆ, ਬਹੁਤ ਹੀ ਗੁਣਕਾਰੀ ਹੈ। ਇਸ ਵਿੱਚ ਬਹੁਤ ਵਧੀਆ ਚੰਗੇ ਢੰਗ ਦਾ protein ਤੁਹਾਨੂੰ ਮਿਲਦਾ ਹੈ, ਮੈਗਨੀਸ਼ੀਅਮ ਮਿਲਦਾ ਹੈ, ਪੋਟਾਸ਼ੀਅਮ ਮਿਲਦਾ ਹੈ ਔਰ ਈਜ਼ੀਲੀ ਡਾਈਜੈਸਟੇਬਲ ਹੈ। ਈਵਨ ਜੇ ਕਿਸੇ ਦਾ ਪੇਟ ਵੀ ਖਰਾਬ ਹੁੰਦਾ ਤਾਂ ਉਸ ਨੂੰ ਵੀ ਮੂੰਗੀ ਦੀ ਦਾਲ ਦੀ ਖਿਚੜੀ ਬਣਾ ਕੇ ਖਾਣ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਈਜ਼ੀਲੀ ਡਾਈਜੈਸਟੇਬਲ ਹੈ, ਚੰਗੀ ਮਾਤਰਾ ਵਿੱਚ protein ਵੀ ਇਸ ਤੋਂ ਜ਼ਰੂਰ ਮਿਲ ਜਾਂਦਾ ਹੈ। ਸੋ ਅਗਲੀ ਗੱਲ ਕਰੀਏ ਤਾਂ ਸਾਬਤ ਕਾਲੀ maah di daal ਜਿਹੜੀ ਹੁੰਦੀ ਹੈ, ਇਸ ਤੋਂ ਵੀ ਚੰਗੀ ਮਾਤਰਾ ਵਿੱਚ ਤੁਹਾਨੂੰ protein ਮਿਲਦਾ ਹੈ, ਫਾਈਬਰ ਬਹੁਤ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੈ, ਵਿਟਾਮਿਨ A ਬਹੁਤ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੈ। ਸਾਡੇ ਸਕਿਨ ਔਰ ਸਾਡੇ ਹੇਅਰਸ ਲਈ ਇਹ ਦਾਲ ਬਹੁਤ ਹੀ ਅੱਛੀ ਹੈ। ਪਰ ਦੇਖੋ, ਧਿਆਨ ਇਹ ਜ਼ਰੂਰ ਰੱਖਣਾ ਚਾਹੀਦਾ ਕਿ ਅਗਰ ਕਿਸੇ ਚੀਜ਼ ਤੋਂ ਸਾਨੂੰ ਫਾਇਦਾ ਮਿਲ ਰਿਹਾ ਹੈ ਤਾਂ ਸਾਨੂੰ ਕੰਟੀਨਿਊ ਇੱਕੋ ਚੀਜ਼ ਤੇ ਜ਼ੋਰ ਨਹੀਂ ਦੇਣਾ ਚਾਹੀਦਾ, ਹਮੇਸ਼ਾ ਬਦਲ ਬਦਲ ਕੇ ਚੀਜ਼ਾਂ ਖਾਣੀਆਂ ਚਾਹੀਦੀਆਂ। ਜਿਹੜੀਆਂ ਮੈਂ ਪੰਜ ਦਾਲਾਂ ਦੀ ਗੱਲ ਕਰ ਰਹੀ ਹਾਂ, ਇਹ ਵੀ ਤੁਸੀਂ ਪੂਰਾ ਆਪਣੇ ਇੱਕ ਹਫਤੇ ਦਾ ਰੂਟੀਨ ਬਣਾ ਸਕਦੇ ਹੋ। ਇੱਕ ਦਿਨ ਤੁਸੀਂ ਸਾਬਤ ਮੂੰਗੀ ਦਾਲ ਬਣਾ ਲਈ, ਇੱਕ ਦਿਨ ਤੁਸੀਂ ਸਾਬਤ ਜਿਹੜੀ ਆਪਾਂ maah di daal ਦੀ ਗੱਲ ਕਰ ਰਹੇ ਹਾਂ। ਤੇ ਅੱਗੋਂ ਆਪਾਂ ਗੱਲ ਕਰੀਏ ਅਰਹਰ ਦੀ ਜਿਹੜੀ ਦਾਲ ਹੈ, ਉਹ ਵੀ ਬਹੁਤ ਅੱਛੀ ਹੈ, ਲੇਡੀਜ਼ ਦੇ ਲਈ ਇਹ ਬਹੁਤ ਅੱਛੀ ਹੈ, ਕਿਉਂਕਿ ਇਸ ਦੇ ਵਿੱਚ ਦੇਖੋ, ਆਇਰਨ ਔਰ B12 ਅੱਛੀ ਮਾਤਰਾ ਵਿੱਚ ਤੁਹਾਨੂੰ ਮਿਲ ਰਿਹਾ ਹੈ, ਫੋਲਿਕ ਐਸਿਡ ਅੱਛੀ ਤਰ੍ਹਾਂ ਨਾਲ ਮਿਲ ਰਿਹਾ ਔਰ ਫੀਮੇਲਸ ਨੂੰ ਆਇਰਨ, B12 ਔਰ ਫੋਲਿਕ ਐਸਿਡ ਵਾਲੀ ਚੀਜ਼ਾਂ ਜ਼ਰੂਰ ਆਪਣੀ ਡਾਈਟ ਵਿੱਚ ਰੱਖਣੀਆਂ ਚਾਹੀਦੀਆਂ ਹੈ। ਅਰਹਰ ਦੀ ਦਾਲ ਨੂੰ ਕਈ ਢੰਗ ਦੇ ਨਾਲ ਬਣਾਇਆ ਜਾ ਸਕਦਾ ਹੈ। ਕਈ ਤਾਂ ਇਸ ਦੇ ਵਿੱਚ ਸਬਜ਼ੀਆਂ ਪਾ ਕੇ ਵੀ ਸਾਂਬਰ ਦੀ ਤਰ੍ਹਾਂ ਬਣਾਉਂਦੇ ਨੇ, ਉਹ ਵੀ ਬਹੁਤ ਟੇਸਟੀ ਹੈ। ਉਸ ਦੇ ਨਾਲ ਉਸਦੇ ਪੋਸ਼ਕ ਤੱਤ ਵੀ ਜਿਹੜੇ ਨੇ ਉਹ ਹੋਰ ਜ਼ਿਆਦਾ ਵੱਧ ਜਾਂਦੇ ਨੇ। ਅੱਗੋਂ ਗੱਲ ਕਰੀਏ ਮਸੂਰ ਦੀ ਦਾਲ। ਮਸੂਰ ਦੀ ਦਾਲ ਦੇ ਆਪਣੇ ਬਹੁਤ ਸਾਰੇ ਫਾਇਦੇ ਨੇ। ਹਾਈ ਫਾਈਬਰ ਹੈ, ਇਸ ਦੇ ਵਿੱਚ ਵੀ ਵਿਟਾਮਿਨ B12 ਮਿਲ ਰਿਹਾ, ਫੋਲਿਕ ਐਸਿਡ ਮਿਲ ਰਿਹਾ। ਸੋ ਇਹ ਦਾਲਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਜੋ ਕਿ protein ਦੇ ਨਾਲ ਭਰਪੂਰ ਜ਼ਰੂਰ ਨੇ ਔਰ ਨਾਲ ਦੀ ਨਾਲ ਤੁਸੀਂ ਇਸ ਨੂੰ ਆਪਣੀ ਰੋਜ਼ਾਨਾ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ, ਬਦਲ ਬਦਲ ਕੇ ਦਾਲਾਂ ਖਾਂਦੇ ਰਹੋ ਤਾਂ ਕਿ ਤੁਹਾਨੂੰ ਕਈ ਤਰ੍ਹਾਂ ਦੇ ਪੋਸ਼ਕ ਤੱਤ ਜ਼ਰੂਰ ਮਿਲਣ। ਛੋਲਿਆਂ ਦੀ ਗੱਲ ਕਰੀਏ ਤਾਂ ਛੋਲੇ ਤਾਂ ਸਿਹਤਮੰਦ ਹੁੰਦੇ ਹੀ ਨੇ, ਬਹੁਤ ਅੱਛੀ ਮਾਤਰਾ ਵਿੱਚ ਇਸ ਵਿੱਚ ਤੁਹਾਨੂੰ protein ਮਿਲਦਾ ਹੈ, weight loss ਦੇ ਲਈ ਇਹ ਬਹੁਤ ਅੱਛੀ ਹੈ, ਐਨਰਜੀ ਤੁਹਾਨੂੰ ਇਸ ਤੋਂ ਮਿਲਦੀ ਹੈ, ਆਇਰਨ ਇਸ ਤੋਂ ਮਿਲ ਜਾਂਦਾ ਹੈ। ਸੋ ਇਹ ਪੰਜ ਜਿਹੜੀਆਂ ਦਾਲਾਂ ਨੇ, ਇਹਨਾਂ ਦਾ ਕੰਬੀਨੇਸ਼ਨ ਕਰਕੇ ਅਗਰ ਤੁਸੀਂ ਦਾਲ ਖਾਂਦੇ ਹੋ ਤਾਂ ਤੁਹਾਨੂੰ ਸਾਰੇ 9 ਅਸੈਂਸ਼ੀਅਲ ਅਮੀਨੋ ਐਸਿਡ ਨੇ, ਜਿਨ੍ਹਾਂ ਤੋਂ ਸਾਡੇ ਅਲੱਗ-ਅਲੱਗ ਤਰ੍ਹਾਂ ਦਾ protein ਬਾਡੀ ਦੇ ਵਿੱਚ ਬਣਦਾ ਹੈ ਔਰ ਜਿਸ ਵਿੱਚ collagen ਵੀ ਸ਼ਾਮਿਲ ਹੈ, ਜੋ ਅਸੀਂ ਅੱਜ ਕੱਲ੍ਹ ਬਾਹਰੋਂ ਪ੍ਰੋਡਕਟ ਖਰੀਦਦੇ ਹਾਂ ਖਾਸ ਤੌਰ ਤੇ। ਸੋ ਇਹ collagen ਤੁਹਾਨੂੰ ਖਰੀਦਣ ਦੀ, ਬਾਹਰੋਂ ਪ੍ਰੋਡਕਟ ਖਰੀਦ ਕੇ ਖਾਣ ਦੀ ਲੋੜ ਨਹੀਂ ਪਏਗੀ। ਅਗਰ ਤੁਸੀਂ ਇਹ ਪੰਜੇ ਦਾਲਾਂ ਕਦੇ ਮਿਕਸ ਕਰਕੇ ਵੀ ਬਣਾ ਕੇ ਖਾਂਦੇ ਹੋ ਜਾਂ ਡੇਲੀ ਇੱਕ ਦਾਲ ਕੋਈ ਆਪਣੇ ਦੋ ਟਾਈਮ ਦੇ ਖਾਣੇ ਵਿੱਚ ਦਾਲ ਜ਼ਰੂਰ ਸ਼ਾਮਿਲ ਕਰਦੇ ਹੋ, ਤਾਂ ਤੁਸੀਂ ਦੇਖੋਗੇ ਤੁਹਾਡੀ ਸਕਿਨ, ਤੁਹਾਡੇ ਹੇਅਰਸ, ਹਰ ਚੀਜ਼ ਉੱਪਰ ਤੁਹਾਨੂੰ ਇਸਦਾ ਫਰਕ ਦਿਖੇਗਾ ਹੀ ਦਿਖੇਗਾ ਔਰ ਨਾਲ ਦੇ ਨਾਲ ਤੁਸੀਂ ਆਪਣੇ ਆਪ ਨੂੰ ਪਹਿਲਾਂ ਨਾਲੋਂ ਹੈਲਦੀ ਵੀ ਫੀਲ ਜ਼ਰੂਰ ਕਰੋਗੇ। ਤੇ ਅੱਗੋਂ ਅਗਰ ਆਪਾਂ ਗੱਲ ਕਰੀਏ ਵਿਟਾਮਿਨ B12 ਦੀ, ਵਿਟਾਮਿਨ B12 ਸਾਡੇ ਨਰਵਸ ਸਿਸਟਮ ਨੂੰ ਸਹੀ ਰੱਖਣ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈਆਂ ਨੂੰ ਕਈ ਵਾਰੀ ਕਿਤੇ ਆਪਣੇ ਹੱਥਾਂ ਪੈਰਾਂ ਵਿੱਚ ਸੁੰਨ ਹੋਣਾ ਫੀਲ ਹੁੰਦਾ ਹੈ, ਥੋੜੀਆਂ ਕੀੜੀਆਂ ਜਿਹੀ ਚੱਲਣੀਆਂ ਸ਼ੁਰੂ ਹੁੰਦੀਆਂ, ਉਹ ਵਿਟਾਮਿਨ B12 ਦੀ ਕਮੀ ਹੈ। ਯਾਦਾਸ਼ਤ ਕਈ ਵਾਰ ਕਮਜ਼ੋਰ ਹੋਣ ਲੱਗਦੀ ਹੈ, ਭੁੱਲ ਜਾਂਦੇ ਹਾਂ ਅਸੀਂ ਕਾਫੀ ਸਾਰੀ ਚੀਜ਼ਾਂ। ਸੋ ਇਹ ਵੀ ਕਿਤੇ ਨਾ ਕਿਤੇ ਸਾਨੂੰ ਵਿਟਾਮਿਨ B12 ਦੀ ਕਮੀ ਦਾ ਹੀ ਇਸ਼ਾਰਾ ਹੈ। ਸੋ ਉਸ ਦੇ ਲਈ ਤੁਸੀਂ ਹੋਲ ਵੀਟ ਓਟਸ ਹੈ ਜਿਹੜੇ ਜਾਂ ਹੋਲ ਵੀਟ ਗ੍ਰੇਨ ਹੈ, ਇਹਨਾਂ ਤੋਂ ਸਾਨੂੰ ਵਿਟਾਮਿਨ B12 ਚੰਗੀ ਮਾਤਰਾ ਵਿੱਚ ਮਿਲਦਾ ਹੈ। ਕਾਲੇ ਛੋਲੇ ਜਿਹੜੇ ਨੇ, ਉਹਨਾਂ ਤੋਂ ਵੀ ਸਾਨੂੰ, ਸਾਬਤ ਕਾਲੇ ਛੋਲੇ ਜਿਹੜੇ ਹੁੰਦੇ ਨੇ, ਉਹਨਾਂ ਤੋਂ ਵੀ ਵਿਟਾਮਿਨ B12 ਤੁਹਾਨੂੰ ਮਿਲਦਾ ਹੈ, protein ਮਿਲਦਾ ਹੈ। ਸੋ ਤੁਸੀਂ ਇਹਨਾਂ ਦਾਲਾਂ ਨੂੰ ਮਿਕਸ ਕਰਕੇ ਸਪਰਾਊਟਸ ਵੀ ਬਣਾ ਸਕਦੇ ਹੋ, ਪੁੰਗਰੀਆਂ ਹੋਈਆਂ ਦਾਲਾਂ ਜਿਹੜੀਆਂ ਹੈ ਤੁਸੀਂ ਖਾ ਸਕਦੇ ਹੋ। ਸੋ ਕਈਆਂ ਨੂੰ ਪੁੰਗਰੀਆਂ ਹੋਈਆਂ ਜਿਹੜੀ ਦਾਲਾਂ ਨੇ ਹਜ਼ਮ ਨਹੀਂ ਹੁੰਦੀਆਂ, ਗੈਸ ਜਾਂ ਬਲੋਟਿੰਗ ਦੀ, ਪੇਟ ਦਰਦ ਦੀ ਪ੍ਰੋਬਲਮ ਹੁੰਦੀ ਹੈ, ਤਾਂ ਤੁਸੀਂ ਜਿਹੜੇ ਸਪਰਾਊਟਸ ਬਣ ਚੁੱਕੇ ਹੁੰਦੇ ਨੇ, ਪੁੰਗਰੀਆਂ ਹੋਈਆਂ ਦਾਲਾਂ ਨੇ, ਇਹਨਾਂ ਨੂੰ ਹਲਕਾ ਜਿਹਾ ਸਟੀਮ ਤੁਸੀਂ ਕਰ ਲਓ, ਜਿਸ ਦੇ ਨਾਲ ਇਹ ਸੌਫਟ ਹੋ ਜਾਂਦੀਆਂ, ਥੋੜੀਆਂ ਪੱਕ ਜਾਂਦੀਆਂ ਨੇ, ਖਾਣ ਦੇ ਵਿੱਚ, ਡਾਈਜੈਸਟ ਕਰਨ ਦੇ ਵਿੱਚ ਵੀ ਤੁਹਾਨੂੰ ਆਸਾਨੀ ਰਹਿੰਦੀ ਹੈ ਔਰ ਇਸਦੇ ਸਾਰੇ ਪੋਸ਼ਕ ਤੱਤ ਤੁਹਾਨੂੰ ਜ਼ਰੂਰ ਮਿਲ ਜਾਂਦੇ ਨੇ। ਸੋ ਕੋਸ਼ਿਸ਼ ਤੁਸੀਂ ਇਹ ਜ਼ਰੂਰ ਕਰ ਸਕਦੇ ਹੋ ਕਿ ਸ਼ਾਮ ਨੂੰ ਈਵਨਿੰਗ ਸਨੈਕਸ ਦੇ ਵਿੱਚ ਤੁਸੀਂ ਇਹ ਪੁੰਗਰੀਆਂ ਜਿਹੜੀਆਂ ਦਾਲਾਂ ਨੇ ਸਟੀਮ ਕਰਕੇ ਖਾ ਲਓ। ਇਸ ਦੇ ਵਿੱਚ ਤੁਸੀਂ ਪਿਆਜ਼, ਟਮਾਟਰ ਛਿੜਕ ਕੇ, ਉੱਪਰ ਨਿੰਬੂ ਤੁਸੀਂ ਨਿਚੋੜ ਕੇ ਇਸ ਨੂੰ ਇੱਕ ਚਾਟ ਦੀ ਤਰ੍ਹਾਂ ਬਣਾ ਕੇ ਵੀ ਖਾ ਸਕਦੇ ਹੋ। ਸੋ ਹੈਲਦੀ ਚੀਜ਼ਾਂ ਤੁਹਾਨੂੰ ਖਾਣ ਦੀ ਆਦਤ ਪਾਣੀ ਹੀ ਪਏਗੀ। protein ਜਿਹੜਾ ਕਿ ਅਸੀਂ ਅਲੱਗ-ਅਲੱਗ ਫਾਰਮਸ ਦੇ ਵਿੱਚ ਬਾਜ਼ਾਰ ਦੇ ਵਿੱਚ, ਮਾਰਕੀਟ ਵਿੱਚ ਪ੍ਰੋਡਕਟ ਦੇਖ ਰਹੇ ਹਾਂ, ਪਰ ਜੇ ਤੁਸੀਂ ਇਸ ਢੰਗ ਦੇ ਨਾਲ ਖਾਂਦੇ ਹੋ ਤਾਂ ਦਾਲਾਂ ਹੀ ਖਾ ਲੈਂਦੇ ਹੋ, ਤਾਂ ਤੁਹਾਨੂੰ ਪ੍ਰੋਪਰ protein ਜੋ ਹੈ ਦਿਨ ਦੀ ਪੂਰੀ ਜਿਹੜੀ ਰਿਕੁਆਇਰਮੈਂਟ ਹੈ ਉਸ ਤੋਂ ਪੂਰੀ ਹੋ ਜਾਏਗੀ। ਪਰ ਦਾਲਾਂ ਬਣਾਉਣ ਵੇਲੇ, ਦਾਲ ਦੀ ਸਬਜ਼ੀ ਬਣਾਉਣ ਵੇਲੇ ਬਸ ਇਹ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ ਕਿ ਤੁਸੀਂ ਉਸ ਨੂੰ, ਜੇ ਕੋਈ ਮੋਟੀ ਸਾਬਤ ਦਾਲ ਹੈ ਤਾਂ ਉਸ ਨੂੰ ਰਾਤ ਭਰ ਜ਼ਰੂਰ ਭਿਉਂ ਕੇ ਰੱਖੋ। ਇੱਕਦਮ ਪ੍ਰੈਸ਼ਰ ਕੁੱਕਰ ਵਿੱਚ ਸੀਟੀ ਵਜਾ ਕੇ ਖਾਣ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਉਸ ਦੇ ਨਾਲ ਇੰਨਾ ਹੋ ਰਿਹਾ, ਉਸ ਦੇ ਨਾਲ ਤੁਹਾਡੀ ਪੇਟ ਗੈਸ, ਬਲੋਟਿੰਗ ਦੀ ਹੀ ਪ੍ਰੋਬਲਮ ਵੱਧ ਜਾਏਗੀ। ਸੋ ਕੋਈ ਵੀ ਦਾਲ ਬਣਾਣੀ ਹੈ, ਉਸ ਨੂੰ ਰਾਤ ਭਰ ਭਿਉਂ ਕੇ ਹੀ ਉਸ ਨੂੰ ਤੁਸੀਂ ਬਣਾ ਕੇ ਖਾਓ। ਸਪਰਾਊਟਸ ਖਾਣੇ ਆ ਤਾਂ ਉਸ ਨੂੰ ਸਟੀਮ ਜ਼ਰੂਰ ਕਰ ਲਓ ਤਾਂ ਕਿ ਇਹ ਚੀਜ਼ਾਂ ਹਜ਼ਮ ਆਸਾਨੀ ਦੇ ਨਾਲ ਹੋਣ, ਆਪਣੇ ਚੰਗੇ ਗੁਣ ਤੁਹਾਨੂੰ ਦੇ ਕੇ ਜ਼ਰੂਰ ਜਾਣ। ਸੋ ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਸੁਝਾਅ ਕਮੈਂਟ ਕਰਕੇ ਵੀ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।